ਸਤਿ ਸ੍ਰੀ ਅਕਾਲ ਜੀ, ਮੈਂ ਸੋਨੂ ਟਪਿਆਲਾ ਨਿਊਜ਼ ਚੌਵੀ ਤੋਂ। ਅੱਜ ਮੈਂ ਤੁਹਾਡੀ ਇਹੋ ਜਿਹੇ ਸ਼ਖਸ ਨਾਲ ਮੁਲਾਕਾਤ ਕਰਾਉਣ ਜਾ ਰਿਹਾ ਜਿਨ੍ਹਾਂ ਪੰਜਾਬ ਦੇ ਵਿੱਚੋਂ ਆ ਕੇ ਕੈਨੇਡਾ ਦੇ ਵਿੱਚ ਮੱਲਾਂ ਮਾਰੀਆਂ, ਅੱਜ ਡੇਢ ਸੌ ਕਿੱਲਾ ਪੈਲੀ ਬਣਾ ਕੇ ਬੈਠੇ ਨੇ। ਇਹਨਾਂ ਇੱਕ ਅਨੋਖੇ ਤਰੀਕੇ ਦੇ ਨਾਲ ਇਹੋ ਜਿਹਾ ਕੰਟੇਨਰ ਤਿਆਰ ਕੀਤਾ ਹੋਇਆ Trala, ਜੋ ਕਿ ਕੈਨੇਡਾ ਵਾਲੇ ਵੱਡੀਆਂ ਵੱਡੀਆਂ ਏਜੰਸੀਆਂ ਵਾਲੇ ਇਹਨਾਂ ਨੂੰ ਆਫਰ ਕਰ ਰਹੇ ਨੇ ਵੀ ਸਾਨੂੰ ਇਹੋ ਜਿਹੇ ਟਰਾਲੇ ਤਿਆਰ ਕਰਕੇ ਦਿਓ, ਪਰ ਇਹ ਪੰਜਾਬੀ ਆਪਣੀ ਜਿੱਦ ਤੇ ਅੜੇ ਨੇ। ਪੰਜਾਬੀ ਜੋ ਚੀਜ਼ ਬਣਾਉਂਦੇ ਨੇ ਕਹਿੰਦੇ ਆਪ ਹੀ ਚਲਾਉਂਦੇ ਨੇ। ਇਸ ਕਰਕੇ ਅੱਜ ਇਹੋ ਜਿਹੇ ਸ਼ਖਸ ਨਾਲ ਤੁਹਾਡੀ ਮੁਲਾਕਾਤ ਕਰਾਉਣ ਜਾ ਰਿਹਾ। ਆ ਕਰੋ ਗੱਲ ਜੀ।
ਸਤਿ
ਸਤਿ ਸ਼੍ਰੀ ਅਕਾਲ ਜੀ। ਸਰ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਵੀ ਤੁਸੀਂ ਕੈਨੇਡਾ ਦੇ ਵਿੱਚ ਕਿੱਦਾਂ ਆਏ ਤੇ ਕਿੱਦਾਂ ਅੱਗੇ ਇਹ Trala ਤਿਆਰ ਕੀਤਾ ਹੈ ਤੇ ਕਿੱਦਾਂ ਤੁਹਾਨੂੰ ਏਜੰਸੀਆਂ ਅੱਜ ਕੱਲ੍ਹ ਆਫਰ ਕਰ ਰਹੀਆਂ ਨੇ?
Canada ਦਾ ਕੀ ਆਉਣਾ ਜੀ, ਕਨੇ
ਸ਼ੁਰੂ ਤੋਂ ਗੱਲ ਕੋਈ ਨਹੀਂ।
Canada ਕਨੂਡਾ ਕੀ ਆਉਣਾ ਜੀ, ਘਰ ਬਹੁਤ ਜ਼ਿਆਦਾ ਗਰੀਬੀ ਸੀ ਤੇ ਅਸੀਂ ਦੋ ਨੰਬਰ ਦੇ ਵਿੱਚ ਕੈਨੇਡਾ ਆ ਗਏ ਪੰਜਾਬ ਤੋਂ। ਆਣ ਕੇ ਬੜਾ ਕੰਮਕਾਰ ਲੱਭਾ, ਪਰ ਕੰਮ ਕੁੰਮ ਕਿਤੇ ਕੋਈ ਮਿਲਿਆ ਨਾ। ਨੌਕਰੀ ਨਾਕਰੀਆਂ ਬੜੀਆਂ ਲੱਭੀਆਂ, ਪਰ ਕੋਈ ਨੌਕਰੀ ਨਾ ਮਿਲੀ ਤੇ ਹਾਰ ਕੇ ਫਿਰ ਅਸੀਂ ਭਾਜੀ ਆਪਣਾ ਹੀ Trala ਤਿਆਰ ਕਰ ਲਿਆ ਤੇ ਹੁਣ ਲੋਕੀ ਵੇਂਹਦੇ ਨੇ, ਚਲੋ ਜੋ ਚੱਲਦਾ Trala ਸਾਡਾ ਤੇ ਲੋਕੀ ਸੜਕਾਂ ਤੇ ਵੇਂਹਦੇ ਨੇ ਖਲੋ ਖਲੋ ਕੇ ਸਾਡਾ Trala ਜੀ।
ਤੇ ਭਾਜੀ ਤੁਹਾਨੂੰ ਫਿਰ ਕਿੱਦਾਂ ਏਜੰਸੀਆਂ ਅੱਜ ਕੱਲ੍ਹ ਦੀਆਂ ਆਫਰ ਕਰਨ ਡੀਆਂ ਇੱਥੋਂ ਕੈਨੇਡਾ ਦੀਆਂ?
ਸਾਨੂੰ ਬਹੁਤ ਜ਼ਿਆਦਾ ਆਫਰ ਆਉਣ ਡਏ ਆ ਜੀ ਵੀ ਸਾਨੂੰ ਵੀ ਟਰਾਲੇ ਇਸ ਤਰ੍ਹਾਂ ਦੇ ਤਿਆਰ ਕਰ ਕਰਕੇ ਦਿਓ। ਕਈ ਏਜੰਸੀਆਂ ਸਾਨੂੰ ਆਫਰ ਦੇਣ ਡੀਆਂ ਨੇ, ਪਰ ਅਸੀਂ ਆਪਣਾ Trala ਚਾਹੁੰਦੇ ਆ ਵੀ ਇੱਕ Trala ਸਾਡਾ ਆਪਣਾ ਹੀ ਚੱਲੇ, ਜਿਹੜਾ ਲੋਕੀ ਦੂਰੋਂ ਖੜ ਖੜ ਕੇ ਵੇਖਣ।
ਠੀਕ ਹੈ ਭਾਜੀ, ਤੁਸੀਂ ਆਪਣਾ Trala ਹੁਣ ਚਲਾ ਕੇ ਵਿਖਾ ਸਕਦੇ ਜੀ?
ਹਾਂਜੀ, ਚਲਾ ਕੇ ਵਿਖਾਵਾਂਗੇ ਜੀ।
ਠਹਿਰ ਜਾ, ਚੱਲ।
ਇਹ ਆ ਸਾਡਾ Trala, ਤੁਸੀਂ ਵੇਖਿਓ ਹੁਣ ਕੈਨੇਡਾ ਦੀਆਂ ਸੜਕਾਂ ਤੇ ਕਿੱਦਾਂ ਚੱਲਦਾ।
ਚੱਲ ਚਾਲੂ ਕਰ ਦੇ ਗਾਣਾ ਵੀ।
ਡੱਕ ਲਓ।